ਆ ਵਾ ਦੀਪੂ ਦਾ ਮੋਟਰਸਾਈਕਲ। ਹਾਂ, ਆ ਸ਼ਵੀਪੁਰੇ ਦਾ ਭਤੀਜਾ ਹੀ ਆ। ਕੀ ਹਾਲ ਆ? ਖੈਰ। ਹਾਂ, ਇਹ ਆਉਂਦਾ ਸੀਗਾ ਜਗਰਾਉਂ ਤੋਂ। ਆ ਬਾਈ ਹੁਣਿਆਂ ਕੋਲੇ ਖੜਾ ਆਇਆ ਇੱਕ ਮਿੰਟ ਹੀ ਪਹਿਲਾਂ। ਆ ਮੋਟਰਸਾਈਕਲ ਪਿਆ। ਹਾਂ, ਬਣਾ ਲਾ। ਆ ਕਿੱਥੇ ਮਾਰਿਆ ਮੋਟਰਸਾਈਕਲ ਚੱਕ ਕੇ। ਇਹਦਾ ਜਗਰਾਉਂ ਕੰਨੀਓ ਸਹੀ ਆਉਂਦਾ ਸੀਗਾ। ਉਹ ਪਈਆ ਖਤਾਨਾ ਚ ਕਾਰ, ਕਾਰ ਵਾਲੇ ਨੇ ਦੂਜੇ ਪਾਸੇ ਆ ਕੇ ਮਾਰੀ। ਆ ਪਈ ਆ ਕਾਰ, ਆਹ ਦੇ ਕਾਰ ਦਾ ਖੌਰੂ ਪਿਆ ਸਿੱਧਾ ਹੀ। ਗਲਤੀ ਤਾਂ ਕਾਰ ਵਾਲੇ ਦੀ ਆ। ਹਾਂ, ਆਹ ਦੇਖ ਲੈ ਬਾਈ, ਕਿੱਥੋਂ ਤੋਂ ਕਿੱਥੇ ਆਈ ਆ। ਲੈ ਆ ਇੱਥੋਂ ਆਹ ਸੜਕ ਤੇ ਹੋਇਆ, ਇੱਥੇ ਜਿੱਥੇ ਮੋਟਰਸਾਈਕਲ ਖੜਾ, ਇੱਥੇ ਐਕਸੀਡੈਂਟ ਹੋਇਆ। ਦੀਪੂ ਆਪਣੇ ਦਾ ਮੋਟਰਸਾਈਕਲ ਆ ਜਾਂਦਾ ਸੀ, ਉਹ ਇਧਰੋਂ ਆਉਂਦਾ ਸੀਗਾ। ਹਾਂ, ਲੈ ਗਏ ਬਾਈ ਮੁੰਡੇ ਨੂੰ।